ਫਗਵਾੜਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਹੀ ਜਾ ਰਹੀਆਂ ਨੇ, ਜਿਸ ਕਾਰਨ ਸ਼ਹਿਰ ਵਾਸੀਆਂ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ। ਗੱਲ ਕਰੀਏ ਪੁਲਿਸ ਦੀ ਤਾਂ ਪੁਲਿਸ ਵੱਲੋਂ ਸ਼ਹਿਰ ਅੰਦਰ ਨਾਕਾਬੰਦੀ ਵੀ ਕੀਤੀ ਜਾਂਦੀ ਹੈ ਤੇ ਰਾਤ ਸਮੇਂ ਪੁਲਿਸ ਗਸ਼ਤ ਵੀ ਕਰਦੀ ਹੋਈ ਦਿਖਾਈ ਦਿੰਦੀ ਹੈ, ਪਰ ਉਸ ਦੇ ਬਾਵਜੂਦ ਵੀ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਦੇਣ ਤਾਂ ਫਿਰ ਆਮ ਲੋਕਾਂ ਦਾ ਪੁਲਿਸ ਉੱਪਰੋਂ ਵਿਸ਼ਵਾਸ ਉੱਠਣਾ ਵੀ ਲਾਜ਼ਮੀ ਹੈ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਚਾਚੋਕੀ ਵਿਖੇ ਸਥਿਤ ਲਾਇਲ ਇਲੈਕਟ੍ਰਿਕ ਐਂਡ ਰੈਫਰੀਜਰੇਸ਼ਨ ਦੀ ਦੁਕਾਨ ਤੇ, ਜਿੱਥੇ ਕਿ ਚੋਰ ਲੱਖਾਂ ਰੁਪਏ ਦਾ ਸਮਾਨ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਬਰਿੰਦਰਪਾਲ ਸਿੰਘ ਵਾਸੀ ਰਣਜੀਤ ਨਗਰ ਫਗਵਾੜਾ ਨੇ ਦੱਸਿਆ ਕਿ ਉਸ ਦੀ ਚਾਚੋਕੀ ਵਿਖੇ ਦੁਕਾਨ ਹੈ ਤੇ ਸਵੇਰ ਸਮੇਂ ਗੁਆਂਢੀਆਂ ਦਾ ਫੋਨ ਆਇਆ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ। ਉਸਨੇ ਕਿਹਾ ਕਿ ਜਦੋਂ ਉਹ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨ ਦਾ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ ਤੇ ਚੋਰ ਉਹਨਾਂ ਦੀ ਦੁਕਾਨ ਵਿੱਚੋਂ ਜਿੱਥੇ ਸੀਸੀਟੀਵੀ ਦੀ ਭੰਨਤੋੜ ਕਰ ਗਏ, ਉੱਥੇ ਹੀ ਉਹ ਆਪਣੇ ਨਾਲ ਡੀਵੀਆਰ ਵੀ ਨਾਲ ਲੈ ਗਏ। ਇਸ ਤੋਂ ਇਲਾਵਾ ਚੋਰ ਉਹਨਾਂ ਦੀ ਦੁਕਾਨ ਵਿੱਚੋਂ ਦਸ ਤੋਂ ਬਾਰਾਂ ਮੋਟਰਾਂ, ਕਾਪਰ ਦੀ ਵਾਇਰ ਅਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ, ਜਿਸ ਨਾਲ ਉਹਨਾਂ ਦਾ ਕਰੀਬ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਆਪਣਾ ਸਰ, ਕਿੱਥੇ ਦੇ ਰਹਿਣ ਵਾਲੇ ਆਪਾਂ?
ਬਰਿੰਦਰਪਾਲ ਸਿੰਘ। ਰਣਜੀਤ ਨਗਰ, ਭੁੱਲਾ ਰਾਈ ਰੋਡ, ਫਗਵਾੜਾ ਜੀ।
ਤੇ ਸਰ, ਕੀ ਮਾਮਲਾ ਕੀ ਆ ਜੀ ਜਿਹੜਾ ਚਾਚੋ ਕੀ ਦੁਕਾਨ ਦੇ ਅੰਦਰ ਆਪਣੇ ਆਏ ਆ ਤੁਸੀਂ?
ਮਾਮਲਾ ਮਾਮਲਾ ਇਹ ਆ ਵੀ ਸਵੇਰੇ ਫੋਨ ਆਇਆ ਗੁਆਂਢੀਆਂ ਦਾ ਵੀ ਤੁਹਾਡਾ ਸ਼ਟਰ ਟੁੱਟਾ ਆ, ਤੇ ਆ ਕੇ ਦੇਖਿਆ ਤਾਂ ਚੋਰੀ ਹੋਈ ਹੋ ਸੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਘੱਟੋ ਘੱਟ ਪੰਜ ਦੇ ਪੰਜ ਕੁ ਲੱਖ ਦੇ ਲਾਗੇ ਤਾਂ ਹੋਇਆ ਹੀ ਹੈ ਜੀ।
ਕੀ ਚੀਜ਼ਾਂ ਲੈ ਗਏ, ਸਮਾਨ ਕੀ ਲੈ ਗਏ?
ਇਹਦੇ ਮੋਟਰਾਂ ਲੈ ਗਏ ਆ, ਵਾਈਂਡਿੰਗ ਵਾਇਰ ਲੈ ਗਏ ਕਾਪਰ ਦੀ, ਰੀਲਾਂ ਬੰਦ ਦੀਆਂ ਬੰਦ, ਡੀ ਵੀ ਆਰ ਤੋੜ ਕੇ ਲੈ ਗਏ ਨਾਲ ਸਾਰਾ ਕੁਝ ਜਾਣੀ ਕਿ।
ਕੋਈ ਕੈਮਰੇ ਕੂਮਰੇ ਵੀ ਤੋੜ ਕੇ ਲੈ ਗਏ?
ਕੈਮਰੇ ਵੀ ਤੋੜੇ ਪਏ ਆ, ਤੁਹਾਡੇ ਸਾਹਮਣੇ ਹੀ ਆ, ਲਟਕਦੇ ਪਏ ਆ ਜੀ ਆਹ ਦੇਖੋ।
ਕੋਈ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਕੋਈ ਹੁਣ ਡੀ ਵੀ ਆਰ ਮਿਲੂਗਾ ਤਾਂ ਪਤਾ ਲੱਗੂਗਾ ਜੀ ਕੀ ਹੋਇਆ, ਪਤਾ ਹੀ ਨਹੀਂ ਹੈ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਜੀ?
ਆਹ ਹੁਣ ਕੀਤੀ ਤਾਂ ਹੈ ਜੀ, ਦੇਖੋ ਕੀ।
ਪੁਲਿਸ ਆਈ ਸੀ ਮੌਕੇ 'ਤੇ ਸਰ? ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ ਹਾਂਜੀ, ਮੌਕੇ ਤੇ ਇੱਥੇ ਹੀ ਘੁੰਮਦੇ ਸੀਗੇ, ਮੈਂ ਨਾਲ ਹੀ ਲੈ ਆਇਆ ਸੀ ਆਉਂਦਾ ਹੁੰਦਾ ਉਹਨਾਂ ਨੂੰ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਹੋ ਰਹੀਆਂ, ਕੀ ਕਹਿਣਾ ਚਾਹੋ?
ਕੀ ਕਰ ਸਕਦੇ ਆ ਜੀ, ਇਹ ਤਾਂ ਪ੍ਰਸ਼ਾਸਨ ਦਾ ਕੰਮ ਆ ਵੀ ਦੇਖਣਾ, ਇਹ ਆਮ ਬੰਦੇ ਦਾ, ਨਾਗਰਿਕ ਦਾ ਥੋੜ੍ਹੀ ਕੰਮ ਆ। ਇਹ ਹੁਣ ਪ੍ਰਸ਼ਾਸਨ ਦੇਖਣਾ ਚਾਹੀਦਾ ਵੀ ਕੀ ਹੁੰਦਾ ਪਿਆ ਇਹ।
ਮੋਟਰਾਂ ਨਵੀਆਂ ਲੈ ਕੇ ਗਏ ਜਾਂ
ਮੋਟਰਾਂ ਪੁਰਾਣੀਆਂ ਜਿਹੜੀਆਂ ਰਿਪੇਅਰ ਹੋਣ ਨੂੰ ਆਈਆਂ ਸੀ, ਉਹ ਸਾਰੀਆਂ ਚੱਕ ਕੇ ਲੈ ਗਏ।
ਕਿੰਨੀਆਂ ਕੁ ਮੋਟਰਾਂ ਸੀ?
ਘੱਟੋ ਘੱਟ ਦਸ ਬਾਰਾਂ ਮੋਟਰਾਂ ਤਾਂ ਹੋਣੀਆਂ ਹੀ ਆ ਜੀ, ਦਸ ਬਾਰਾਂ ਮੋਟਰਾਂ ਹੋਣੀਆਂ, ਸਾਰੀਆਂ ਹੀ ਲੈ ਗਏ ਚੱਕ ਕੇ।
ਅੱਛਾ, ਕੈਮਰੇ ਵੀ ਤੋੜ ਗਏ।
ਕੈਮਰੇ ਵੀ ਤੋੜ ਗਏ, ਡੀ ਵੀ ਆਰ ਵੀ ਨਾਲ ਲੈ ਗਏ, ਸਭ ਕੁਛ ਹੀ ਲੈ ਗਏ, ਏ ਟੂ ਜ਼ੈਡ, ਕੁਛ ਨਹੀਂ ਬਚਿਆ।
ਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਆਪਾਂ ਨੂੰ ਸਵੇਰੇ ਸਾਢੇ ਛੇ ਵਜੇ ਪਤਾ ਲੱਗਾ ਜਦੋਂ ਗੁਆਂਢੀਆਂ ਨੇ ਦੇਖਿਆ।